ਤੁਹਾਡਾ ਰਿਸਪੈਕਟ ਕੀਤੀ ਆਏ ਦੀ ਇੱਥੇ।
ਹੈਲੋ। ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ।
ਇੱਕ ਵਿਅਕਤੀ ਨੂੰ ਲਫੇੜੇ ਮਾਰ-ਮਾਰ ਕੇ ਅੰਦਰ ਸੁੱਟਣ ਦੀ ਗੱਲ ਕਰ ਰਹੇ ਨੇ। ਇਹ ਨੇ Aam Aadmi Party ਦੇ ਭਦੌੜ ਤੋਂ ਵਿਧਾਇਕ labh singh ugoke.
ਹੈਲੋ। ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ।
ਜੀ ਹਾਂ, ਉਹੀ labh singh ugoke ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ charanjit singh channi ਨੂੰ ਹਰਾਇਆ। ਉਹੀ labh singh ugoke ਜਿਸ ਦੀ ਗਰੀਬੀ ਅਤੇ ਸ਼ਰਾਫਤ ਦੇਖ ਕੇ ਲੋਕ ਉਸ ਦੇ ਮਗਰ ਲੱਗ ਗਏ ਅਤੇ ਉਸ ਨੂੰ ਵੋਟਾਂ ਪਾ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਜਿਤਾਇਆ। ਪਰ ਅੱਜ ਉਸੇ ਹੀ labh singh ugoke ਦੀ ਆਮ ਲੋਕਾਂ ਦੇ ਨਾਲ ਇਹ ਸ਼ਬਦਾਵਲੀ ਦੇਖ ਕੇ ਬੜੀ ਹੈਰਾਨੀ ਹੋ ਰਹੀ ਹੈ। ਦਰਅਸਲ ਇਹ ਵੀਡੀਓ ਹੈ ਪਿੰਡ ਸਹਿਣਾ ਦੀ। ਪਹਿਲਾਂ ਤੁਸੀਂ ਇਹ ਪੂਰੀ ਵੀਡੀਓ ਦੇਖੋ ਅਤੇ ਮਾਮਲਾ ਤੁਹਾਨੂੰ ਖੁਦ ਬਖੁਦ ਸਮਝ ਆ ਜਾਵੇਗਾ।
ਐਮਐਲਏ ਸਾਹਿਬ, ਇੱਕ ਬੇਨਤੀ ਆ ਤੁਹਾਡੇ ਮੂਹਰੇ। ਤੁਹਾਡਾ ਪੰਜਾਬ 'ਚ ਜਿਹੜਾ ਹੈਲਥ ਪ੍ਰਤੀ mohalla clinic ਆ, ਇਸ ਦਾ ਅਸੀਂ welcome ਕਰਦੇ ਹਾਂ, ਪਰ ਸਾਡੀ ਬੇਨਤੀ ਆ ਵੀ ਵੀਹ ਹਜ਼ਾਰ ਦੀ ਪੱਚੀ ਹਜ਼ਾਰ ਦੀ ਆਬਾਦੀ ਆ ਸਹਿਣਾ, ਵੀ ਸਾਡਾ ਜਿਹੜਾ ਮੁੱਢਲਾ ਸਿਹਤ ਕੇਂਦਰ ਆ ਇਹਨੂੰ ਬੰਦ ਨਾ ਕੀਤਾ ਜਾਵੇ। ਤੁਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਤੁਸੀਂ ਸਾਥੋਂ ਜਗ੍ਹਾ ਲੈ ਲਓ, ਜਿੱਥੇ ਵੀ ਤੁਹਾਨੂੰ ਠੀਕ ਲੱਗਦੀ ਆ, ਲੋਕ ਸਮਝਣਗੇ, ਜਗ੍ਹਾ ਤੁਹਾਨੂੰ ਦੇ ਦਿਆਂਗੇ, ਉੱਥੇ ਤੁਸੀਂ ਬਿਲਡਿੰਗ ਬਣਾ ਕੇ ਸ਼ੁਰੂ ਕਰ ਲਓ। ਜੇ ਤੁਹਾਡੇ ਕੋਲੇ ਫੰਡਸ ਦੀ ਕੋਈ ਕਮੀ ਆ, ਤੁਹਾਨੂੰ ਪੰਚਾਇਤ ਬਣੀ ਬਣਾਈ ਬਿਲਡਿੰਗ ਦੇਵੇਗੀ। ਸੋ ਦੇਖੋ, ਟੱਲੇਵਾਲ ਵਾਲਿਆਂ ਨੇ ਵਿਰੋਧ ਕਰਤਾ, ਉੱਥੇ ਨਹੀਂ ਬਣਿਆ, ਰੂੜੇਕੇ ਵਾਲੇ ਵਿਰੋਧ ਕਰੀ ਜਾਂਦੇ ਆ। ਅਸੀਂ ਤੁਹਾਡੀਆਂ ਸਿਹਤ ਸਹੂਲਤਾਂ ਜਿਹੜੀਆਂ ਸਮਾਜ ਪ੍ਰਤੀ ਕੰਮ ਕਰੋਗੇ ਉਸ ਦਾ ਅਸੀਂ welcome ਕਰਾਂਗੇ, ਪਰ ਇਹ ਨਹੀਂ ਵੀ ਐਡੀ ਵੱਡੀ ਪਿੰਡ ਦੇ ਆਬਾਦੀ ਵਾਲੇ ਪਿੰਡ ਨੂੰ। ਦੇਖੋ, mohalla clinic ਤੁਸੀਂ ਜੇ ਬਣਾਉਣਾ ਛੋਟੇ ਪਿੰਡਾਂ 'ਚ ਬਣਾ ਲਓ। ਸਾਡੇ ਇੱਥੇ ਵੋਟਾਂ 'ਚ ਤੁਸੀਂ ਬਾਜ਼ਾਰ 'ਚ ਇਹ ਗੱਲ ਕਹਿ ਕੇ ਆਏ ਹੋ ਵੀ ਅਸੀਂ ਇਹਨੂੰ ਹਸਪਤਾਲ ਨੂੰ ਵੱਡਾ ਅਪਗ੍ਰੇਡ ਕਰਾਂਗੇ, ਸਤਾਰਾਂ ਬਿਸਤਰਿਆਂ ਦਾ ਹਸਪਤਾਲ ਦੇਵਾਂਗੇ। ਸੋ ਅੱਜ ਇਹ ਕਿਉਂ ਬਾਜ਼ਾਰ 'ਚ ਸਾਰੇ ਤੁਹਾਡੇ ਵਰਕਰਾਂ ਨੇ?
ਨਹੀਂ ਨਹੀਂ ਨਹੀਂ, ਮੇਰੀ ਦਿਖਾਓ ਕਿੱਥੇ ਗਿਆ ਮੈਂ।
ਚਲੋ ਤੁਸੀਂ ਅਪਗ੍ਰੇਡ ਨਹੀਂ ਕਰਨਾ ਤਾਂ ਡੀਗ੍ਰੇਡ ਕਰ ਦਿਓ।
ਝੂਠ ਨਹੀਂ ਬੋਲਣਾ।
ਨਹੀਂ, ਝੂਠ ਨਹੀਂ ਮੈਂ ਬੋਲਦਾ, ਨਾ ਮੈਂ ਝੂਠ ਬੋਲਿਆ ਕਦੇ, ਨਾ ਬੋਲਣਾ, ਨਾ ਮੈਂ ਝੂਠ ਬੋਲਿਆ ਨਾ ਬੋਲਣਾ। ਆਹ ਗੱਲ ਕਰ ਰਿਹਾ ਮੈਂ, ਗੱਲ ਕਰ ਰਿਹਾ, ਆਰਾਮ ਨਾਲ ਗੱਲ ਕਰ ਰਿਹਾ। ਤੁਹਾਡਾ ਰਿਸਪੈਕਟ ਕੀਤੀ ਆਏ ਦੀ ਇੱਥੇ।
ਰਿਸਪੈਕਟ
ਆ ਫਿਰ ਇਹ ਕੀ ਗੱਲ ਹੈ?
ਹੈਲੋ। ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ।
ਆਹ ਦੇਖੋ ਜੀ।